ਕੁੜੇ, ਚਾਹ ਲਿਆ ਦੇ ਘੁੱਟ ਮੈਨੂੰ ਬਣਾ ਕੇ।
ਮੰਮੀ, ਮੈਂ ਮਾੜਾ ਜਿਹਾ ਝਾੜੂ ਮਾਰ ਲਾਂ, ਲਿਆ ਦਿੰਦੀ ਆ ਤੁਹਾਨੂੰ ਚਾਹ।
ਓਹੋ, ਝਾੜੂ ਮਾਰਨ ਨੂੰ ਕਿਹੜਾ ਪ੍ਰਾਹੁਣੇ ਨੇ ਆਉਣਾਗਾ?
ਪਰ ਮੰਮੀ, ਦੇਖੋ ਤੁਸੀਂ ਕੂੜਾ ਕਿੰਨਾ ਪਿਆ ਪਿਆ ਵਾ। ਮੈਂ ਚੱਕ ਕੇ ਕੂੜਾ ਫਿਰ ਤੁਹਾਨੂੰ ਲਿਆ ਦਿੰਦੀ ਆ ਚਾਹ।
ਨਹੀਂ, ਮੇਰੀ ਤਾਂ ਜਾਨ ਨਿਕਲੀ ਜਾਂਦੀ ਆ, ਤੈਨੂੰ ਝਾੜੂ ਦੀ ਬਣੀ ਆ।
ਓਹੋ ਬੇਬੇ, ਕਿਉਂ ਰੌਲਾ ਪਾਇਆ ਹੋਇਆ? ਕਰ ਦਿੰਦੀ ਆ ਨਾ ਚਾਹ ਮੈਂ।
ਨਹੀਂ, ਤੂੰ ਕਾਹਨੂੰ ਕਰਕੇ ਦਿੰਨੀ ਐ? ਤੈਨੂੰ ਤਾਂ ਆਇਆ ਕਦੋਂ ਬੁੜੀ ਮਰੇ, ਇਹਦੇ ਨਾਲ ਖੜਾ ਛੁੱਟੇ। ਆਈ ਨਹੀਂ ਮੈਂ ਮਰਦੀ।
ਓਹੋ ਬੇਬੇ, ਤੂੰ ਤਾਂ ਸਵੇਰੇ ਸਵੇਰੇ ਆਵਾ ਤਵਾ ਬੋਲਣ ਲੱਗ ਜਾਂਦੀ ਆ। ਮੈਂ ਕਦੇ ਤੈਨੂੰ ਮੋੜ ਕੇ ਜਵਾਬ ਦਿੱਤਾ ਵੀ ਹਾਂ, ਆਹ ਚੀਜ਼ ਮੈਂ ਨਹੀਂ ਲਿਆ ਕੇ ਦੇਣੀ?
ਨਹੀਂ, ਬਹੁਤਾ ਨਾ ਬੋਲ ਮੇਰੇ ਨਾਲ, ਚੁੱਪ ਕਰਕੇ ਚਾਹ ਬਣਾ ਦੇ, ਨਾਲੇ ਮਾੜਾ ਮੋਟਾ ਮਿੱਠਾ ਪਾ ਦਿਆ ਕਰ, ਫਿੱਕੀ ਚੱਕ ਕੇ ਫੜਾ ਦਿੰਨੀ ਆ।
ਬੇਬੇ, ਤੁਹਾਨੂੰ ਸ਼ੂਗਰ ਹੋ ਜਾਣਾ ਜੇ ਮੈਂ ਚਾਹ 'ਚ ਮਿੱਠਾ ਜ਼ਿਆਦਾ ਪਾਤਾ।
ਨਹੀਂ, ਕਿਧਰੇ ਨਹੀਂ ਮੈਨੂੰ ਸ਼ੂਗਰ ਹੁੰਦਾਗਾ, ਤੂੰ ਪਾ ਦੇ ਭੋਰਾ ਮਿੱਠਾ।
ਚੱਲ ਠੀਕ ਹੈ ਬੇਬੇ, ਤੂੰ ਕਿਹੜਾ ਮੰਨਦੀ ਆ, ਪਾ ਦਿੰਦੀ ਆ ਮੈਂ।
ਹੋਰ ਬੇਬੇ, ਕਰ ਲਿਆ ਕੰਮ ਧੰਦਾ?
ਮੈਂ ਤਾਂ ਕਰ ਲਿਆ, ਮਾਰਿਆ ਖੇਤ ਗੇੜਾ?
ਹਾਂ ਬੇਬੇ, ਜਾ ਆਇਆ ਖੇਤ ਤਾਂ ਮੈਂ।
ਅੱਛਾ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਤੇਰੀ ਤਾਈ ਬਚਨ ਹੋਰਾਂ ਕੋਲ ਜਾ ਆਉਂਦਾ, ਉਹ ਜਿਹੜੇ ਆਪਣੀ ਸਬਜ਼ੀ ਬੀਜੀ ਆ, ਉਹਦੇ ਵਿੱਚ ਕੱਖ ਜੇ ਨੇ ਵਾਲੇ, ਉਹ ਕੱਢ ਦਿੰਦੀਆਂ।
ਕੋਈ ਨਾ ਬੇਬੇ, ਜਾ ਆਉਣਾ ਮੈਂ।
ਚੱਲ ਚਾਹ ਤਾਂ ਬਣ ਗਈ। ਇਹ ਵੀ ਆਏ ਬੈਠੇ ਨੇ, ਇਹਨਾਂ ਨੂੰ ਵੀ ਮੈਂ ਲਈ ਜਾਣੀ ਆ ਚਾਹ।
ਲੈ ਬੇਬੇ, ਕਦੇ ਤਾਂ ਸਲਾਈਆਂ ਦਾ ਖੜਾ ਛੱਡ ਦਿਆ ਕਰ।
ਪੁੱਤ, ਕੀ ਕਰਾਂ, ਮੈਥੋਂ ਵਿਹਲੇ ਨਹੀਂ ਬੈਠਾ ਜਾਂਦਾ।
ਤੈਨੂੰ ਪਤਾ ਇਹ ਤੇ ਕਿੰਨੀ ਨਿਗਾਹ ਲੱਗਦੀ ਹੈ।
ਚੱਲ ਕੋਈ ਨਾ ਪੁੱਤ, ਵਿਹਲੀ ਬੈਠੀ ਨਾ ਕੰਮ ਲਿਆ।
ਆ ਲਓ ਬੇਬੇ, ਚਾਹ ਪੀ ਲਓ। ਆ ਲਓ ਤੁਸੀਂ ਵੀ।
ਨਾਲੇ ਤੈਨੂੰ ਪਤਾ ਮੈਂ ਫਿੱਕੀ ਚਾਹ ਨਹੀਂ ਪੀਂਦਾ।
ਓਹੋ, ਇਹਦੇ ਇਹ ਜਮਾ ਫਿੱਕੀ ਨਹੀਂ ਹੈਗੀ, ਇਹਦੇ ਵਿੱਚ ਮੈਂ ਮਿੱਠਾ ਪਾਇਆ ਹੋਇਆ।
ਬੇਬੇ ਨੂੰ ਵੀ ਤੂੰ ਮਿੱਠੀ ਚਾਹ ਦਿੱਤੀ ਹੈ?
ਹਾਂ, ਬੇਬੇ ਨੇ ਕਿਹਾ ਸੀਗਾ ਕਿ ਮੈਂ ਮਿੱਠੇ ਵਾਲੀ ਚਾਹ ਪੀਣੀ ਆ।
ਬੇਬੇ, ਤੈਨੂੰ ਡਾਕਟਰ ਨੇ ਕਿਹਾ ਤਾਂ ਹੈਗਾ ਵੀ ਮਿੱਠੀ ਨਾ ਚਾਹ ਨਾ ਪੀਆ ਕਰ, ਸ਼ੂਗਰ ਬਾਜੂ ਤੇਰਾ। ਤੇ ਨਾਲੇ ਤੂੰ ਤਾਂ ਸੋਚ ਲਿਆ ਕਰ ਵੀ ਬੇਬੇ ਨੂੰ ਮਿੱਠੀ ਚਾਹ ਨਹੀਂ ਦੇਣੀ।
ਲੈ, ਜੇ ਮੈਂ ਮਿੱਠਾ ਨਾ ਪਾਵਾਂ ਤਾਂ ਬੇਬੇ ਬੋਲਣ ਲੱਗ ਜਾਂਦੀ ਆ, ਜੇ ਮੈਂ ਪਾ ਦੇਵਾਂ ਤਾਂ ਤੁਸੀਂ ਲੜਨ ਲੱਗ ਜਾਂਦੇ ਹੋ। ਮੈਨੂੰ ਦੱਸੋ ਮੈਂ ਕੀ ਕਰਾਂ?
ਓਹੋ ਪੁੱਤ, ਤੁਸੀਂ ਕਾਦੇ ਵਾਸਤੇ ਲੜਦੇ ਹੋ? ਮੈਨੂੰ ਫਿੱਕੀ ਚਾਹ ਸਵਾਦ ਨਹੀਂ ਲੱਗਦੀ, ਤਾਂ ਕਹਤਾ ਸੀ ਵੀ ਥੋੜਾ ਖਾਣਾ ਮਿੱਠਾ ਪਾ ਦੇ।
ਬੇਬੇ, ਤੂੰ ਵੀ ਹੱਦ ਹੀ ਕਰਦੀ ਐ, ਤੈਨੂੰ ਕਿੰਨੇ ਵਾਰੀ ਆਖਿਆ ਮਿੱਠਾ ਨਾ ਖਾਇਆ ਕਰ, ਤੂੰ ਹਟਦੀ ਨਹੀਂ ਪਰ।
ਪੁੱਤ, ਕੀ ਕਰਾਂ, ਕਦੇ ਮੇਰਾ ਵੀ ਮਨ ਕਰਿਆ ਆਉਂਦਾ ਕੁਝ ਖਾਣ ਪੀਣ ਨੂੰ ਮਿੱਠਾ। ਆਹ ਹੈ ਜੀ ਚੰਦਰੀ ਬਿਮਾਰੀ ਲੱਗੀ ਐ, ਦੋ ਸਾਲ ਹੋ ਗਏ, ਮੇਰਾ ਤਾਂ ਖਾਣਾ ਪੀਣਾ ਹੀ ਛੁੱਟ ਗਿਆ।
ਬੇਬੇ, ਪਰਹੇਜ਼ ਤਾਂ ਰੱਖਣਾ ਹੀ ਪੈਂਦਾ, ਨਹੀਂ ਤੇਰਾ ਸ਼ੂਗਰ ਬਾਜੂ ਫਿਰ।
ਸੱਚ ਪੁੱਤ, ਸ਼ੂਗਰ ਤੋਂ ਯਾਦ ਆਇਆ, ਮੇਰੀਆਂ ਤਾਂ ਸ਼ੂਗਰ ਵਾਲੀਆਂ ਗੋਲੀਆਂ ਹੀ ਮੁੱਕੀਆਂ ਪਈਆਂ, ਜਾਂ ਮੇਜਰ ਡਾਕਟਰ ਤੋਂ ਫੜ ਕੇ ਲਿਆ ਪੁੱਤ।
ਚੱਲ ਬੇਬੇ, ਮੈਂ ਜਾਨਾ। ਲੈ, ਗੱਲਾਂ ਗੱਲਾਂ 'ਚ ਚਾਹ ਹੀ ਠੰਡੀ ਹੋ ਗਈ।
ਚਲੋ ਐਂ ਕਰੋ, ਮੈਂ ਗਰਮ ਕਰਕੇ ਲਿਆ ਦਿੰਦੀ ਹਾਂ ਦੁਬਾਰਾ।
ਨਹੀਂ ਨਹੀਂ, ਚੱਲ ਮੈਂ ਹੀ ਪੀ ਲੈਨਾ।
ਬੇਬੇ, ਤੁਹਾਡੀ ਚਾਹ ਤਾਂ ਨਹੀਂ ਠੰਡੀ ਹੋਈ? ਮੈਂ ਗਰਮ ਕਰਕੇ ਲਿਆ ਦਿੰਦੀ ਆ।
ਪੁੱਤ, ਮੈਂ ਤਾਂ ਇਹ ਚਾਹ ਪੀਂਦੀ ਨਹੀਂ, ਮੈਂ ਤਾਂ ਫਿੱਕੀ ਵੀ ਬਣਾ ਕੇ ਲਿਆ ਦੇ।
ਚੱਲ ਠੀਕ ਆ ਬੇਬੇ,
ਚੱਲ ਬੇਬੇ, ਮੈਂ ਲਿਆ ਕੇ ਦਿੰਦਾ ਤੈਨੂੰ ਦਵਾਈ, ਠੀਕ ਹੈ?
ਚੰਗਾ ਪੁੱਤ।
ਰੈਸਟ ਕਰ ਲਈ, ਹੁਣ ਨਾ ਲੱਗੀ।
ਚੰਗਾ।
ਲੈ ਕੇ ਆਉਣੀ ਆ ਬੇਬੇ ਮੈਂ ਚਾਹ ਬਣਾ ਕੇ।
ਚੰਗਾ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਮਿੱਠੇ ਵਾਲੀ ਚਾਹ ਤਾਂ ਤੂੰ ਪੀਤੀ ਵੀ ਨਹੀਂ ਜਾਣੀ ਹੈਗੀ।
ਹਾਂ ਪੁੱਤ, ਫਿਰ ਮੈਂ ਹੀ ਜਿੱਦ ਕਰ ਲਈ, ਮੇਰਾ ਦਿਲ ਜਾ ਕਰਿਆ ਮਿੱਠਾ ਖਾਣ ਨੂੰ। ਕੁੜੇ ਸਿਮਰਨ।
ਹਾਂਜੀ ਬੇਬੇ।
ਕਿੰਨੇ ਕੁ ਰਹਿ ਗਏ ਪੁੱਤ ਕੱਪੜੇ?
ਬਸ ਬੇਬੇ ਇੱਕੋ ਹੀ ਸੂਟ ਰਹਿ ਗਿਆ, ਬਾਕੀ ਤਾਂ ਧੋਤੇ ਗਏ।
ਮੇਰੇ ਨਾ ਲੱਤਾਂ 'ਚ ਬਾਹਲਾ ਦਰਦ ਹੋਈ ਜਾਂਦਾ, ਮੇਰੇ ਮਾੜਾ ਜਿਹਾ ਲੱਤਾਂ ਹੀ ਘੁੱਟ ਦਿੰਦੀ।
ਹਾਂਜੀ ਬੇਬੇ, ਮੈਂ ਘੁੱਟ ਦਿੰਨੀ ਆ।
ਘੁੱਟ ਦੇ ਪੁੱਤ।
ਬੇਬੇ ਅੱਜ ਮੇਰਾ ਵੀ ਸਿਰ ਬਹੁਤ ਦੁਖੀ ਜਾਂਦਾ।
ਗੋਲੀ ਲੈ ਲੈਂਦੀ ਪੁੱਤ।
ਬੇਬੇ ਗੋਲੀ ਤਾਂ ਮੈਂ ਲਈ ਸੀਗੀ।
ਨਹੀਂ ਪੁੱਤ, ਅੰਦਰ ਪਈ ਹੈ ਮੇਰੀ ਅਲਮਾਰੀ 'ਚ, ਤੇ ਉੱਥੋਂ ਚੱਕ ਕੇ ਲੈ ਲੈ ਤੂੰ ਗੋਲੀ।
ਬੇਬੇ ਮੈਂ ਗੋਲੀ ਪਹਿਲੇ ਹੀ ਲੈ ਲਈ ਆ। ਮੈਂ ਐਂ ਸੋਚਦੀ ਆ ਵੀ ਆ ਕੱਪੜੇ ਜੇ ਸੁੱਕਣੇ ਪਾ ਕੇ ਨਾ ਮੈਂ ਬਿੰਦ ਘੜੀ ਸੌਂ ਜੂੰਗੀ, ਠੀਕ ਹੋ ਜੂੰਗੀ ਫਿਰ।
ਪੁੱਤ, ਕੱਪੜੇ ਤਾਂ ਮੈਂ ਹੌਲੀ ਹੌਲੀ ਪਾ ਦੂੰਗੀ ਸੁੱਕਣੇ, ਤੂੰ ਆਰਾਮ ਕਰ ਲੈ, ਗੋਲੀ ਲੈ ਕੇ ਜਾ।
ਨਹੀਂ ਨਹੀਂ ਕੋਈ ਨਾ ਬੇਬੇ, ਇੱਕੋ ਹੀ ਸੂਟ ਆ, ਉਹ ਮੈਂ ਜਾਂਦੀ ਜਾਂਦੀ ਪਾ ਜੂੰਗੀ।
ਨਾ ਪੁੱਤ, ਤੂੰ ਆਰਾਮ ਕਰ ਲੈ, ਮੈਂ ਆਪੇ ਪਾ ਦੂੰਗੀ।
ਚੱਲ ਠੀਕ ਆ ਬੇਬੇ। ਹੋਰ ਕੁੱਟਾਂ ਲੱਤਾਂ ਤੁਹਾਡੀਆਂ?
ਨਾ ਬਸ ਪੁੱਤ, ਤੇਰਾ ਤਾਂ ਪਹਿਲੇ ਸਿਰ ਦੁਖੀ ਜਾਂਦਾਗਾ।
ਚਲੋ ਠੀਕ ਆ ਬੇਬੇ, ਮੈਂ ਰੈਸਟ ਕਰਦੀ ਹਾਂ।
ਹਾਂ ਕਰ ਬੇਟੀ।
ਬੇਬੇ, ਤੂੰ ਕਿਵੇਂ ਸੁੰਬਰਨ ਲੱਗੀ ਪਈ ਐ? ਤੇਰੇ ਤਾਂ ਗੋਡੇ ਦੁਖਦੇ ਸੀ।
ਵੇ ਪੁੱਤ, ਸਿਮਰਨ ਦਾ ਸਿਰ ਦੁਖਦਾ ਸੀਗਾ, ਤਾਂ ਕਰਕੇ ਮੈਂ ਸੰਭਰਨ ਲੱਗ ਗਈ, ਬਾਹਲਾ ਕੂੜਾ ਪਿਆ ਸੀ ਖਿਲਰਿਆ।
ਅੱਜ ਫੇਰ ਇਹਦਾ ਸਿਰ ਦੁਖੀ ਜਾਂਦਾ?
ਹਾਂ ਪੁੱਤ, ਇਹ ਤਾਂ ਤੀਜੇ ਕੁ ਦਿਨ ਲੱਗ ਜਾਂਦਾ ਸਿਰ ਦਰਦ ਕਰਨ। ਤੂੰ ਮੇਜਰ ਡਾਕਟਰ ਕੋਲ ਲੈ ਜਾ, ਉਹ ਤੋਂ ਟੀਕਾ ਟਾਕਾ ਲਵਾਇਆ।
ਚੱਲ ਸਿਮਰ, ਖੜੀ ਹੋ ਫਿਰ, ਚੱਲ ਮੇਰੇ ਨਾਲ ਬੈਠ, ਤੇਰੇ ਟੀਕਾ ਲਵਾ ਕੇ ਲੈ ਕੇ ਆਵਾਂ।
ਹਾਏ ਟੀਕਾ, ਮੈਂ ਨਹੀਂ ਲਗਵਾਉਣਾ ਟੀਕਾ।
ਇਹ ਟੀਕਾ ਤਾਂ ਤੈਨੂੰ ਲਵਾਉਣਾ ਹੀ ਪਊ ਸਿਮਰਨ, ਐ ਕਿੱਥੇ ਆਰਾਮ ਆਉਂਦਾ? ਨਾਲੇ ਘਰ ਦਾ ਸਾਰਾ ਕੰਮ ਪਿਆਗਾ, ਮੈਥੋਂ ਕੱਲੀ ਤੋਂ ਕਿੱਥੇ ਹੁੰਦਾਗਾ?
ਕੋਈ ਨਾ ਬੇਬੇ, ਮੈਂ ਗੋਲੀ ਲੈ ਕੇ ਨਾ ਆਪੇ ਘਰ ਦਾ ਕੰਮ ਕਰ ਲੂੰਗੀ।
ਆ ਕੀ ਕਰ ਲੇਗੀ ਘਰ ਦਾ ਕੰਮ? ਨਾਲ ਤੂੰ ਮੂੰਹ ਨਹੀਂ ਕਿ ਦੇਖ ਜਾਂਦਾ, ਜਾ ਲੈ ਕੇ ਜਾ ਇਹਨੂੰ ਡਾਕਟਰ ਦੇ, ਲਵਾ ਕੇ ਲਿਆ ਟੀਕਾ।
ਬੇਬੇ ਤੁਹਾਨੂੰ ਪਤਾ ਤਾਂ ਹੈਗਾ ਮੇਰੇ ਟੀਕਾ ਪੱਕ ਜਾਂਦਾ ਆ, ਮੈਂ ਨਹੀਂ ਲਗਵਾਉਣਾ ਟੀਕਾ।
ਸਿਮਰ, ਬੇਬੇ ਸਹੀ ਕਹਿੰਦੀ ਹੈਗੀ, ਚੱਲ ਟੀਕਾ ਲਵਾ ਕੇ ਲੈ ਕੇ ਆਵਾਂ ਤੇਰੇ।
ਵੇ ਗੱਲ ਸੁਣ, ਤੂੰ ਮੂੰਹ ਨਹੀਂ ਕਿ ਦੇਖਦਾ, ਜਾਂ ਡਾਕਟਰ ਨੂੰ ਉਰੇ ਸੱਦ ਕੇ ਲਿਆ।
ਚੱਲ ਠੀਕ ਆ ਬੇਬੇ, ਜਾਂਦਾ ਮੈਂ।
ਨਾਲ ਟੀਕਾ ਲਵਾਉਣ ਨੂੰ ਕਿਹੜਾ ਤੂੰ ਨਿਆਣੀ ਐ, ਮਟਿਆਰ ਐ ਸੁੱਖ ਨਾਲ।
ਬੇਬੇ, ਰੋਟੀ ਲਿਆ ਦੋ ਮੈਨੂੰ।
ਵੇ ਪੁੱਤ, ਇਦੋਂ ਪਹਿਲਾਂ ਨਾ ਮੈਂ ਦੋ ਟੋਕਰੇ ਭਾਂਡਿਆਂ ਦੇ ਮਾਂਜ ਕੇ ਹਟੀ ਹੈਗੀ। ਆਹ ਹੁਣ ਪਏ ਸੀ, ਮੈਂ ਕਿਹਾ ਚੱਲ ਆ ਵੀ ਮਾਂਜਦਾ। ਸਿਮਰਨ ਨੂੰ ਕਹਦੇ, ਉਹ ਅੰਦਰ ਬੈਠੀ ਆ, ਉਹ ਫੜਾ ਦੂਗੀ ਰੋਟੀ। ਆ ਸਾਰਾ ਦਿਨ ਮੈਂ ਤਾਂ ਕੰਮ 'ਚ ਹੀ ਲੱਗੀ ਰਹਿੰਦੀ ਹੈਗੀ। ਆ ਨਾ ਹੱਥ ਖਰਾਬ ਹੋ ਗਏ ਮੇਰੇ ਕੰਮ ਕਰਦੀ ਕਰਦੀ ਤੇ। ਇੱਕ ਸਿਮਰਨ ਤੇ ਇਹੋ ਜਿਹੇ ਪਏ ਕਿੱਡੇ ਸੋਹਣੇ, ਜੇ ਕੰਮ ਕਰੇ ਤਾਂ ਫੇਰ ਹੀ ਖਰਾਬ ਹੋਣ। ਮਾਤੜ ਨੂੰ ਲਾਈ ਰੱਖਦੀ ਹੈਗੀ ਭਾਂਡਿਆਂ ਤੇ ਸਾਰਾ ਦਿਨ। ਕੀ ਕਰਾਂ, ਮੈਨੂੰ ਤਾਂ ਕਰਨਾ ਹੀ ਪੈਂਦਾਗਾ। ਲੋਕ ਕੀ ਕਹਿਣਗੇ ਇੱਥੇ ਆਏ ਵੀ ਘਰੇ ਇੰਨਾ ਖਲਾਰ ਖਿਲਰਿਆ ਪਿਆਗਾ, ਆਪ ਚੈਕੜੀਆਂ ਬੈਠੀਆਂ ਨੇ।
ਉਹ ਸਿਮਰ, ਗੱਲ ਸੁਣੀ ਮੇਰੀ?
ਹਾਂਜੀ।
ਉਰਾ ਗੱਲ ਸੁਣ ਮੇਰੀ।
ਆ ਗਈ। ਹਾਂਜੀ, ਬੋਲੋ।
ਉਹ ਰੋਟੀ ਲਿਆ ਦੇ ਯਾਰ ਮੈਨੂੰ।
ਰੋਟੀ ਤਾਂ ਹਜੇ ਪਕਾਉਣੀ ਆ।
ਚੱਲ ਫਿਰ ਚਾਹ ਪਈ ਹੂ, ਚਾਹ ਲਿਆ ਦੇ।
ਹਾਂ, ਚਾਹ ਤਾਂ ਪਈ ਆ, ਮੈਂ ਚਾਹ ਲਿਆ ਦਿੰਦੀ ਆ, ਫਿਰ ਮੈਂ ਰੋਟੀਆਂ ਦੋ ਲਾ ਕੇ ਤੁਹਾਨੂੰ ਦਿੰਦੀ ਆ।
ਹਾਂ, ਜਾ ਚਾਹ ਲਿਆ।
ਸਿਮਰਨ ਪੁੱਤ, ਹਟ ਗਿਆ ਤੇਰਾ ਸਿਰ ਦਰਦ ਕਰਨੋਂ?
ਹਾਂਜੀ ਬੇਬੇ, ਮੈਂ ਗੋਲੀ ਲੈ ਲਈ ਸੀ ਨਾ, ਹੁਣ ਠੀਕ ਆ।
ਜਦੋਂ ਤੋਂ ਤੂੰ ਆ ਠਿੱਕਰਾ ਜਿਹਾ ਚੱਕ ਲੈਨੀ ਐ, ਉਹ ਤਾਂ ਦਰਦ ਕਰਨੋਂ ਹਟ ਜਾਂਦਾ ਤੇਰਾ ਸਿਰ। ਜੇ ਕੰਮ ਦਾ ਕਹਿ ਦਈਏ, ਉਦੋਂ ਸਿਰ ਦਰਦ ਕਰਨ ਲੱਗ ਜਾਂਦਾਗਾ।
ਲੈ ਬੇਬੇ, ਦਸ ਮਿੰਟ ਹੀ ਫੋਨ ਚਲਾਇਆ। ਜਦੋਂ ਮੈਂ ਕੰਮ ਕਰਦੀ ਆ ਉਹ ਤਾਂ ਤੁਹਾਨੂੰ ਦਿਖਦਾ ਨਹੀਂ ਹੈਗਾ, ਜਦੋਂ ਮੈਂ ਫੋਨ ਯੂਜ਼ ਕਰਨ ਲੱਗ ਜਾਂਦੀ ਆ ਉਹ ਤੁਹਾਨੂੰ ਦਿਖ ਜਾਂਦਾ ਵੀ ਇਹ ਫੋਨ ਵਰਤਦੀ ਆ।
ਨਹੀਂ, ਮੈਂ ਕੀ ਲੈਣਾ ਹੈ? ਭਾਵੇਂ ਸਾਰਾ ਦਿਨ ਚੱਕੀ ਰੱਖਿਆ ਕਰ, ਪਰ ਜਦੋਂ ਤੇਰਾ ਅਹ, ਸਿਰ ਜਾ ਬੰਨ ਕੇ ਪੈ ਜਾਂਦੀ ਹੈਗੀ, ਖੇਖਣ ਜੇ ਕਰਨ ਲੱਗ ਜਾਂਦੀ ਹੈਗੀ।
ਲੈ ਬੇਬੇ, ਮੈਨੂੰ ਕੀ ਲੋੜ ਆ ਖੇਖਣ ਕਰਨ ਦੀ? ਜੇ ਮੇਰਾ ਸਿਰ ਦੁਖਦਾ ਮੈਂ ਤਾਂ ਹੀ ਕਹਿੰਦੀ ਆ। ਤੁਸੀਂ ਤਾਂ ਝੱਟ ਕਹਿ ਦਿੰਦੇ ਹੋ ਵੀ ਡਰਾਮੇ ਕਰਦੀ ਆ।
ਨਹੀਂ, ਮੇਰੀ ਗੱਲ ਸੁਣ ਲੈ, ਮੈਥੋਂ ਨਹੀਂ ਹੁਣ ਕੰਮ ਹੁੰਦਾਗਾ, ਮੇਰੇ ਤਾਂ ਲੱਤਾਂ ਗੋਡੇ ਦਰਦ ਕਰੀ ਜਾਂਦੇ ਨੇਗੇ।
ਲੈ ਬੇਬੇ, ਮੈਂ ਤੁਹਾਨੂੰ ਕਿਹਾ ਕੰਮ ਕਰਨ ਨੂੰ? ਮੈਂ ਹੈਗੀ ਆ ਨਾ, ਮੈਂ ਆਪੇ ਕਰ ਲੂੰਗੀ, ਤੁਸੀਂ ਬਸ ਆਰਾਮ ਨਾਲ ਬਹਿ ਜਾਓ।
ਤੂੰ ਉਹ ਠੀਕਰਾ ਜਿਹਾ ਰੱਖ, ਮੈਥੋਂ ਨਹੀਂ ਤੇਰੇ ਨਾਲ ਮੱਥਾ ਵੱਜਦਾ। ਨਹੀਂ, ਮੈਂ ਤਾਂ ਤੇਰੇ ਭਲੇ ਵਾਸਤੇ ਕਹਿੰਨੀ ਆ, ਜਦੋਂ ਆ ਠੀਕਰਾ ਜਿਹਾ ਚੱਕ ਲੈਣੀ ਹੈਗੀ, ਇਹਦੇ ਕਰਕੇ ਤੇਰਾ ਸਿਰ ਦੁਖਦਾਗਾ। ਨਹੀਂ, ਮੈਂ ਕੀ ਲੈਣਾਗਾ?
ਬੇਬੇ, ਜੇ ਦਸ ਮਿੰਟ ਫੋਨ ਮੈਂ ਚੱਕ ਲਿਆ, ਕਿੱਧਰ ਹੀ ਨਹੀਂ ਕੁਝ ਹੁੰਦਾ। ਸਾਰਾ ਦਿਨ ਕੰਮ ਹੀ ਕਰਦੀ ਰਹਿੰਦੀ ਆ, ਐਵੇਂ ਨਾ ਸਿਰ ਖਪਾਈ ਕਰੀ ਜਾਇਆ ਕਰੋ ਸਾਰਾ ਦਿਨ।
ਨਾਲੇ ਮੁੰਡਾ ਭੁੱਖਾ ਗਿਆ ਰੋਟੀ ਤੋਂ, ਜਾ ਕੇ ਰੋਟੀ ਬਣਾ ਲੈ।
ਬੇਬੇ, ਤੂੰ ਵੀ ਬਸ ਕਿਹੜਾ ਸੁਣਦੀ ਆ, ਮੈਂ ਹੀ ਕੰਮ ਕਰਨਾ ਹੁੰਦਾ ਆ, ਤੂੰ ਹੀ ਬਸ ਲੱਗ ਜਾਂਦੀ ਆ।
ਸੁਣਦੀ ਐ ਸਾਰਾ ਦਿਨ ਆਏ ਆਏ ਆਏ, ਤਾਈਓ ਤਾਂ ਸਿਰ ਦੁਖਦਾ ਇਹਦਾ। ਚੱਲ ਮੈਂ ਕੀ ਲੈਣਾਗਾ, ਪਈ ਰਹਿਣ ਦੇ, ਆਪੇ ਕਰੂਗੀ।
ਕੀ ਬਣਾਈ ਜਾਂਦੀ ਆ ਬੇਬੇ ਅੱਜ?
ਵੇ ਤੈਨੂੰ ਨਹੀਂ ਪਤਾ ਵੀ ਮੈਂ ਕੀ ਬਣਾਉ? ਦਿਸਦੇ ਨਹੀਂ ਆਲੂ?
ਉਹ ਬੇਬੇ, ਇੰਨਾ ਔਖਾ ਕਦੋਂ ਬੋਲਦੀ ਆ? ਕੀ ਹੋ ਗਿਆ, ਦੱਸ ਤਾਂ ਦੇ।
ਵੀ ਔਖਾ ਬੋਲਾਂ ਨਾ, ਬੈਠ ਕੇ ਖਾਣ ਦੀ ਉਮਰ ਐ ਜਿਹੜੀ ਮਾਂ ਕੰਮ ਕਰੀ ਜਾਂਦੀ ਹੈਗੀ।
ਨਾ ਸਿਮਰ ਨਹੀਂ ਬਣਾਉਂਦੀ ਰੋਟੀ?
ਜਦੋਂ ਕੰਮ ਦਾ ਕਹਿ ਦਿੰਦੀ ਐ, ਉਦੋਂ ਕਹਿ ਦਿੰਦੀ ਆ ਮੇਰਾ ਸਿਰ ਦੁਖਦਾ, ਖੇਸ ਦੱਬੀ ਪਈ ਆ ਅੰਦਰ।
ਖੇਸ ਦੱਬੀ ਪਈ ਆ? ਨਾ ਹੁਣ ਉਹਨੂੰ ਕੀ ਹੋ ਗਿਆ?
ਵੇ ਹੋਣਾ ਕੀ ਆ ਪੁੱਤ, ਕੰਮ ਤੋਂ ਡਲਦੀ ਪਈ ਹੈਗੀ। ਕਦੇ ਕਹੂਗੀ ਮੇਰਾ ਸਿਰ ਦੁਖਦਾ, ਕਦੇ ਕਹੂਗੀ ਮੇਰਾ ਆਹ ਦੁਖਦਾ, ਆਹ ਦੁਖਦਾ। ਦੁਖਦਾ ਦਖਦਾ ਕੁਛ ਨਹੀਂ, ਸਭ ਬਹਾਨੇ ਨੇਗੇ। ਜਦੋਂ ਮੈਂ ਇਹਦੇ ਵਰਗੀ ਹੁੰਦੀ ਸੀ ਨਾ, ਘਰ ਦਾ ਸਾਰਾ ਕੰਮ ਕਰਦੀ ਸੀਗੀ। ਤੇ ਪੁੱਤ ਹੁਣ ਵੀ ਮੇਰੇ ਗੋਡੇ ਦੁਖਦੇ ਨੇ, ਫਿਰ ਵੀ ਮੈਂ ਸਾਰਾ ਕੰਮ ਕਰਦੀ ਆ। ਚੱਲ ਕੋਈ ਨਾ ਪੁੱਤ, ਤੈਨੂੰ ਤਾਂ ਰੋਟੀ ਪਕਾ ਕੇ ਦੇਊ, ਖਵਾਉਂਗੀ ਕਾਸੇ ਨਾਲ। ਮੈਥੋਂ ਤਾਂ ਭੁੱਖਾ ਜਰਿਆ ਨਹੀਂ ਜਾਂਦਾ, ਉਹਨੂੰ ਤਾਂ ਸਰ ਜਾਂਦਾ।
ਚੱਲ ਕੋਈ ਨਹੀਂ ਬੇਬੇ, ਬਣਾ ਲਾ ਸਬਜ਼ੀ ਤੂੰ।
ਕੀ ਕੋਈ ਨਾ, ਉਹਦਾ ਤਾਂ ਰੋਜ਼ ਦਾ ਡਰਾਮਾ ਹੈਗਾ। ਜਾਂ ਕਹਿ ਦੇ ਜਾ ਕੇ ਰੋਟੀ ਸਬਜ਼ੀ ਬਣਾ ਲੂਗੀ, ਮੈਥੋਂ ਨਹੀਂ ਹੁਣ ਕੰਮ ਹੁੰਦਾ।
ਚੱਲ ਬੇਬੇ, ਕਿਉਂ ਤੂੰ ਐਵੇਂ ਰੌਲਾ ਪਾਇਆ, ਮੈਂ ਦੇਖਦਾ ਉਹਨੂੰ ਜਾ ਕੇ।
ਜਾਂ ਦੇਖ ਲੈ, ਖੇਸ ਦੱਬੀ ਪਈ ਆ ਅੰਦਰ।
ਉਹ ਸਿਮਰ, ਉਹ ਸਿਮਰ, ਆਏ ਪਈ ਐ?
ਉਹ ਮੇਰਾ ਸਿਰ ਦੁਖਦਾ ਪਿਆ ਸੀਗਾ, ਮੈਂ ਗੋਲੀ ਲੈ ਕੇ ਪਈ ਆ। ਮੈਂ ਕਿਹਾ ਚੱਲ ਠੀਕ ਹੋ ਜਾਊਗਾ। ਹੱਡ ਪੈਰ ਵੀ ਦੁਖੀ ਜਾਂਦੇ ਨੇ, ਮੈਨੂੰ ਲੱਗਦਾ ਮੈਨੂੰ ਬੁਖਾਰ ਹੋਊਗਾ।
ਉਹ ਤੇਰਾ ਤਾਂ ਸਾਰਾ ਦਿਨ ਕਦੇ ਨਾ ਕਦੇ ਕੁਛ ਨਾ ਕੁਛ ਦੁਖਦਾ ਹੀ ਰਹਿੰਦਾ ਹੈ। ਕਦੇ ਕਹਿੰਦੇ ਸਿਰ ਦੁਖਦਾ, ਕਦੇ ਆਹ ਦੁਖਦਾ, ਕਦੇ ਆਹ ਦੁਖਦਾ।
ਲੈ ਜੇ ਦੁਖਦਾ ਹੈ ਤਾਂ ਹੀ ਕਹਿੰਦੀ ਆ, ਹੁਣ ਮੈਂ ਝੂਠ ਬੋਲਦੀ ਆ? ਤੁਸੀਂ ਵੀ ਬਸ ਐਵੇਂ ਹੀ ਲੱਗ ਜਾਂਦੇ ਹੋ ਬੇਬੇ ਵਾਂਗੂ।
ਕੋਈ ਚੱਜ ਦੀ ਦਵਾਈ ਲੈ ਲੈ।
ਦਵਾਈ ਲੈ ਕੇ ਪਈ ਸੀ, ਹੁਣ ਜੇ ਰੈਸਟ ਕਰੂੰਗੀ ਤਾਂ ਹੀ ਠੀਕ ਹੋਊਂਗੀ।
ਉਹ ਆ ਕੀ ਡਰਾਮਾ ਲਾਇਆ? ਕਦੇ ਤੇਰਾ ਢਿੱਡ ਦੁਖਦਾ, ਕਦੇ ਤੇਰਾ ਸਿਰ ਦੁਖਦਾ, ਤੇਰਾ ਤਾਂ ਰੋਜ਼ ਦਾ ਡਰਾਮਾ ਹੋ ਗਿਆ।
ਡਰਾਮਾ? ਤੁਹਾਨੂੰ ਲੱਗਦਾ ਕਿ ਮੈਂ ਡਰਾਮਾ ਕਰਦੀ ਆ?
ਤੇ ਹੋਰ ਯਾਰ, ਡਰਾਮਾ ਹੀ ਆ, ਹੋਰ ਕੀ ਆ ਇਹ?
ਤੁਸੀਂ ਸੋਚ ਵੀ ਕਿਵੇਂ ਸਕਦੇ ਹੋ ਕਿ ਮੈਂ ਡਰਾਮਾ ਕਰਦੀ ਆ? ਜੇ ਮੇਰਾ ਦਰਦ ਹੁੰਦਾ ਪਿਆ, ਮੈਂ ਤਾਂ ਹੀ ਕਹਿ ਰਹੀ ਆ।
ਹੋ ਰਿਹਾ ਤੇਰੇ ਦਰਦ, ਤੇਰਾ ਤਾਂ ਨਿੱਤ ਦਾ ਕੰਮ ਹੋ ਗਿਆ। ਮਾੜੀ ਮੋਟੀ ਕੋਈ ਦਵਾਈ ਲੈ ਕੇ ਕੰਮ ਕਰ ਲਿਆ ਕਰ। ਕਿੰਨਾ ਕੁ ਚਿਰ ਕਰੀ ਜਾਊ ਬੇਬੇ ਸਾਰਾ ਦਿਨ?
ਲੈ ਮੈਂ ਅੱਗੇ ਕਿਹੜਾ ਕੰਮ ਨਹੀਂ ਕਰਦੀ ਹੈਗੀ? ਜੇ ਕੁਝ ਦੁਖਦਾ ਪਿਆ ਤਾਂ ਹੀ ਪਈ ਆ ਮੈਂ।
ਸਾਰਾ ਦਿਨ ਹੀ ਦੁਖਦਾ ਰਹਿੰਦਾ ਕੁਛ ਨਾ ਕੁਛ। ਜਾ ਜਾ ਕੇ ਕੰਮ ਕਰ ਲੈ, ਐਵੇਂ ਨਾ ਮੇਰਾ ਦਿਮਾਗ ਖਰਾਬ ਕਰੀ ਜਾ ਇੱਥੇ ਬੈਠੀ।
ਕਰ ਲੈਂਦੀ ਆ ਮੈਂ ਕੰਮ।
ਸਾਰਾ ਦਿਨ ਸਿਰ ਦੁਖਦਾ ਇਹਦਾ, ਕਦੇ ਕੁਛ ਦੁਖਦਾ, ਦਿਮਾਗ ਖਰਾਬ ਕਰ ਰੱਖੇ ਨਹੀਂ।
ਇਹਨਾਂ ਨੂੰ ਤਾਂ ਮੇਰੀ ਪਰਵਾਹ ਹੀ ਨਹੀਂ ਹੈਗੀ, ਇਹਨਾਂ ਨੂੰ ਤਾਂ ਬਸ ਕੰਮ ਹੀ ਚਾਹੀਦਾ, ਕੰਮ ਤੱਕ ਮਤਲਬ ਆ। ਚੱਲ ਮਨਾ, ਕੰਮ ਤਾਂ ਕਰਨਾ ਹੀ ਪੈਣਾ, ਜਿਵੇਂ ਕਰਮਾਂ 'ਚ ਲਿਖਿਆ ਭੋਗਣਾ ਪੈਣਾ।
ਸਿਮਰਨ, ਅੰਦਰ ਸਬਜ਼ੀ ਚੀਰ ਕੇ ਰੱਖਤੀ ਮੈਂ ਰਸੋਈ 'ਚ, ਤੇ ਤੜਕਾ ਲਾ ਲਈ। ਮੈਂ ਨਾ ਤੇਰੀ ਸਿੰਦੋ ਮਾਸੀ ਦਾ ਪਤਾ ਲੈ ਕੇ ਆਉਂਦੀ ਆ, ਉਹਨੇ ਪੱਥਰੀਆਂ ਦਾ ਆਪਰੇਸ਼ਨ ਕਰਾਇਆ ਗਾ।
ਠੀਕ ਹੈ ਬੇਬੇ, ਜਾਇਓ ਤੁਸੀਂ।
ਹਾਂ, ਮੈਂ ਜਾ ਕੇ ਆਉਂਦੀ ਹਾਂ।
ਹਾਏ ਰੱਬਾ, ਮੇਰਾ ਸਿਰ ਕਿੰਨਾ ਦੁਖੀ ਜਾਂਦਾ। ਸਵੇਰ ਦੀਆਂ ਦੋ ਗੋਲੀਆਂ ਲੈ ਲਈਆਂ, ਹਜੇ ਤੱਕ ਨਹੀਂ ਲੋਟ ਹੋਇਆ। ਆ ਬੇਬੇ ਨੂੰ ਵੀ ਆਏ ਨਹੀਂ ਹੈਗਾ ਕਿ ਮਾੜਾ ਮੋਟਾ ਕੰਮ ਕਰਾ ਦਾ ਨਾਲ। ਲੋਕਾਂ ਦੇ ਪਤੇ ਲੈਂਦੀ ਫਿਰਦੀ ਆ ਵੀ ਜਿਹੜਾ ਘਰੇ ਬਿਮਾਰ ਆ ਉਹਦੀ ਤਾਂ ਖਬਰ ਲੈ ਲਾ। ਹੁਣ ਦੱਸ ਮੈਂ ਰੋਟੀ ਸਬਜ਼ੀ ਕਿਵੇਂ ਬਣਾਉਂਗੀ? ਚੱਲ ਮੈਨੂੰ ਹੀ ਬਣਾਉਣੀ ਪੈਣੀ ਆ, ਹੋਰ ਤਾਂ ਕਿਸੇ ਨੂੰ ਇੱਥੇ ਹੈ ਨਹੀਂ ਮੇਰਾ। ਆ ਕਿਹਦਾ ਫੋਨ ਆ ਗਿਆ? ਜੀਤੀ ਦਾ। ਹੈਲੋ, ਵਧੀਆ ਜੀਤੀ, ਤੂੰ ਦੱਸ। ਯਾਰ ਬਸ ਕੀ ਦੱਸਾਂ ਤੈਨੂੰ ਮੈਂ, ਕਾਫੀ ਦਿਨ ਹੋ ਗਏ ਮੇਰਾ ਸਿਰ ਹੀ ਨਹੀਂ ਹਟਦਾ ਪਿਆ। ਗੋਲੀਆਂ ਵੀ ਲੈਂਦੀ ਆ, ਫਰਕ ਹੀ ਨਹੀਂ ਪੈਂਦਾ ਪਿਆ। ਹੁਣ ਵੀ ਗੋਲੀ ਲੈ ਕੇ ਹਟੀ ਆ, ਹਜੇ ਵੀ ਕੋਈ ਫਰਕ ਨਹੀਂ ਪਿਆ ਗੋਲੀ ਨਾਲ। ਲੈ ਦੱਸ, ਹਸਪਤਾਲ ਮੈਨੂੰ ਕੋਈ ਲੈ ਕੇ ਜਾਵੇ ਤਾਂ ਹੀ ਜਾਵਾਂ। ਇਹ ਤਾਂ ਯਾਰ ਕੋਈ ਸੁਣਦਾ ਤਾਂ ਹੈ ਨਹੀਂ ਮੇਰੀ। ਇਹਨਾਂ ਨੂੰ ਤਾਂ ਆਈਂ ਆ ਬਸ ਵੀ ਇਹ ਡਰਾਮੇ ਕਰਦੀ ਆ, ਇਹਨੂੰ ਕੁਛ ਨਹੀਂ ਹੋਇਆ। ਹਾਂ ਚੱਲ ਠੀਕ ਆ ਜੀਤੀ, ਮੈਂ ਫੇਰ ਗੱਲ ਕਰਦੀ ਹਾਂ। ਇਹਨਾਂ ਦੀ ਚਾਹ ਦਾ ਟਾਈਮ ਹੋ ਗਿਆ, ਇਹ ਖੇਤ ਤੋਂ ਆਉਂਦੇ ਹੀ ਹੋਣਗੇ। ਜੇ ਚਾਹ ਨਾ ਬਣਾਈ ਨਾ, ਪਤਾ ਨਹੀਂ ਮੈਨੂੰ ਕਿੰਨੀਆਂ ਗੱਲਾਂ ਸੁਣਨੀਆਂ ਪੈਣੀਆਂ ਇਹਨਾਂ ਤੋਂ। ਠੀਕ ਹੈ। ਅੱਜ ਤਾਂ ਨਾ ਮੈਨੂੰ ਬਾਹਲੀ ਕਮਜ਼ੋਰੀ ਲੱਗੀ ਜਾਂਦੀ ਆ, ਸਿਰ ਵੀ ਨਹੀਂ ਹਟਦਾ ਪਿਆ। ਅੱਜ ਤਾਂ ਮੈਂ ਇਹਨਾਂ ਨੂੰ ਕਹਿੰਦੀ ਆ ਕਿ ਮੈਨੂੰ ਨਾ ਰਾਮਪੁਰਾ ਕੋਈ ਵਧੀਆ ਡਾਕਟਰ ਨੂੰ ਦਿਖਾਓ ਜਿਹਦੇ ਨਾਲ ਸਿਰ ਹੀ ਹਟ ਜੇ। ਦੋ ਮਹੀਨੇ ਹੋ ਗਏ ਸਿਰ ਨਹੀਂ ਹਟਦਾ ਪਿਆ, ਕਿੰਨੀਆਂ ਕੁ ਗੋਲੀਆਂ ਖਾਈ ਜਾਊਂਗੀ ਮੈਂ। ਬੇਬੇ ਆ ਗਏ ਤੁਸੀਂ?
ਹਾਂ ਪੁੱਤ ਆ ਗਈ ਨਾ, ਮੈਂ ਥੱਕ ਗਈ, ਤੂੰ ਚਾਹ ਬਣਾ ਕੇ ਦੇ ਪੁੱਤ ਮੈਨੂੰ ਘੁੱਟ।
ਮੈਂ ਹੁਣੀ ਚਾਹ ਧਰ ਕੇ ਆਈ ਹਾਂ, ਬਸ ਦੁੱਧ ਹੀ ਪਾਉਣਾ ਆ, ਮੈਂ ਲੈ ਕੇ ਆਉਂਦੀ ਹਾਂ।
ਲੈ ਆ ਪੁੱਤ। ਚੰਗਾ ਪੁੱਤ ਲਿਆ।
ਬੇਬੇ ਸਿਮਰ ਨੂੰ ਕੀ ਹੋ ਗਿਆ? ਆਈ ਆਈ ਜਲਦੀ।
ਕੀ ਹੋ ਗਿਆ ਪੁੱਤ, ਕੀ ਹੋ ਗਿਆ?
ਸਿਮਰ, ਸਿਮਰ, ਜਾ ਭੱਜ ਕੇ ਭੱਜ ਕੇ ਪਾਣੀ ਲੈ ਕੇ ਆ।
ਮੈਂ ਪਾਣੀ ਲੈ ਕੇ ਆਉਣੀ ਆ, ਪਾਣੀ ਲੈ ਕੇ ਆਉਣੀ ਆ, ਪਾਣੀ।
ਸਿਮਰ।
ਲੈ ਕਰ ਲੈ, ਇਹ ਲੈ
ਸਿਮਰ, ਸਿਮਰ, ਬੇਬੇ ਤਾਂ ਬੋਲਦੀ ਨਹੀਂ, ਕੀ ਹੋ ਗਿਆ ਇਹਨੂੰ?
ਪੁੱਤ ਨੂੰ ਚੱਕ ਚੱਕ, ਕਿਵੇਂ ਮਰਜ਼ੀ ਚੱਕ ਲੈ। ਹਾਏ, ਚੱਕ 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 ਚੱਕ, ਇਹਨੂੰ ਹਸਪਤਾਲ ਲੈ ਕੇ ਜਾ ਛੇਤੀ।
ਚੱਲ ਮੈਨੂੰ ਲੈ ਕੇ ਜਾਣਾ ਡਾਕਟਰ।
ਹਾਏ ਵੇ, ਇਹ ਤਾਂ ਉੱਠਿਆ ਨਹੀਂ ਜਾਂਦਾ। ਲੈ ਕੇ ਜਾ, ਲੈ ਕੇ ਜਾ, ਕੁਛ ਕੱਸ ਕੇ ਚੜਾ ਕੇ। ਠੀਕ ਹੋਵੇ, ਹਜੇ ਤੱਕ ਕੋਈ ਸੁਨੇਹਾ ਵੀ ਨਹੀਂ ਆਇਆ ਵੀ ਤੂੰ ਕਮਲਾ ਕਿਸੇ ਨੂੰ ਭੇਜ ਹੀ ਦੇ, ਤੇਰੀ ਮਾਂ ਫਿਕਰ ਕਰਦੀ ਹੋਊਗੀ।
ਤਾਈ, ਓ ਤਾਈ।
ਵੇ ਹਾਂ ਪੁੱਤ, ਆ ਜਾ ਆ ਜਾ, ਲੰਘਿਆ।
ਆ ਗਿਆ ਤਾਈ, ਆ ਗਿਆ। ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾ।
ਹੋਰ ਠੀਕ ਆ ਤਾਈ?
ਠੀਕ ਆ ਪੁੱਤ, ਚਾਹ ਬਣਾ ਕੇ ਦੇਵਾਂ?
ਨਾ ਨਾ ਤਾਈ, ਚਾਹ ਤਾਂ ਮੈਂ ਹੁਣੀ ਪੀ ਕੇ ਆਇਆਗਾ। ਤੇ ਸੱਚ ਭਾਬੀ ਨੂੰ ਕੀ ਹੋ ਗਿਆ?
ਬੇ ਪੁੱਤ, ਮੈਂ ਉਹਦੀ ਮਾਸੀ ਦਾ ਪਤਾ ਲੈਣ ਗਈ ਸੀਗੀ।
ਅੱਛਾ।
ਤੇ ਮੈਂ ਬਾਹਰੋਂ ਆ ਕੇ ਆਖਿਆ ਮੈਨੂੰ ਚਾਹ ਲਿਆ ਕੇ ਦੇ ਦੇ, ਤੇ ਚਾਹ ਲੈਣ ਚੱਲੀ ਸੀ ਤੇ ਚੱਕਰ ਖਾ ਕੇ ਡਿੱਗ ਪਈ ਪੁੱਤ, ਮੁੜ ਕੇ ਸੁਰਤ ਹੀ ਨਹੀਂ ਆਈ।
ਉਹ ਮੈਂ ਤਾਂ ਬਾਈ ਨੂੰ ਫੋਨ ਲਾਇਆ ਸੀਗਾ।
ਅੱਛਾ।
ਚਾਬੀ ਪੁੱਛਣੀ ਸੀ ਮੈਂ ਤਾਂ, ਤੇ ਬਾਈ ਕਹਿੰਦਾ ਮੈਂ ਹਸਪਤਾਲ 'ਚ ਆ, ਕਹਿੰਦਾ ਫੇਰ ਫੋਨ ਕਰਦਾ।
ਪੁੱਤ ਦੱਸਿਆ ਨਹੀਂ ਉਹਨੇ ਵੀ ਠੀਕ ਆ ਕਿ ਕਿਵੇਂ ਆ?
ਨਾ ਤਾਈ, ਇੰਨੀ ਗੱਲ ਹੀ ਨਹੀਂ ਹੋਈ। ਉਹ ਡਾਕਟਰ ਆ ਗਿਆ ਕਹਿੰਦਾ, ਤੇ ਉਹ ਡਾਕਟਰ ਨਾਲ ਗੱਲਬਾਤ ਕਰਨ ਲੱਗ ਗਿਆ ਤੇ ਫੋਨ ਕੱਟਤਾ ਉਹਨੇ।
ਪੁੱਤ ਮੈਨੂੰ ਤਾਂ ਫਿਕਰ ਲੱਗਿਆ ਪਿਆਗਾ।
ਕੋਈ ਨਾ ਤਾਈ, ਤੂੰ ਫਿਕਰ ਨਾ ਕਰ, ਠੀਕ ਹੀ ਹੋਊਗੀ ਭਾਬੀ। ਤੇ ਚਾਬੀ ਪੁੱਛਦਾ ਸੀ ਤਾਈ, ਮੈਂ ਤਾਂ ਖੇਤ ਜਾਣਾ ਸੀ।
ਚਾਬੀ ਤਾਂ ਪੁੱਤ ਉਹ ਕਿੱਲੇ ਨਾਲ ਟੰਗੀ ਪਈ ਆ, ਲਾ ਕੇ ਲੈ ਜਾਓ, ਮਸ਼ੀਨ ਕੋਲੇ ਪਈ ਆ ਟੋਕੇ ਵਾਲੀ ਕੋਲੇ।
ਹਾਂ ਲਾ ਲੈਣਾ। ਲੈ ਉਹ ਆ ਗਏ ਤਾਈ, ਭਾਬੀ ਹੋਰੇ ਵੀ।
ਹਾਂ ਪੁੱਤ, ਸ਼ੁਕਰ ਆ ਪ੍ਰਮਾਤਮਾ ਦਾ, ਠੀਕ ਠਾਕ ਆ ਗਏ।
ਕੋਈ ਨਾ ਤਾਈ, ਟੈਨਸ਼ਨ ਨਾ ਲੈ, ਆ ਜਾਂਦੇ ਬਾਈ ਹੋਰਿਆਂ ਨੂੰ।
ਮੈਨੂੰ ਤਾਂ ਬਹੁਤ ਫਿਕਰ ਹੋ ਗਿਆ ਸੀ ਪੁੱਤ।
ਕੋਈ ਨਾ ਤਾਈ। ਲੈ ਤਾਈ, ਉਹ ਆ ਗਏ ਭਾਬੀ ਹੋਰੇ ਵੀ।
ਸ਼ੁਕਰ ਆ ਪ੍ਰਮਾਤਮਾ ਦਾ, ਠੀਕ ਠਾਕ ਆ ਗਏ ਪੁੱਤ।
ਹੋਰ ਤਾਈ? ਬਾਈ ਕਿਵੇਂ ਆ ਭਾਬੀ ਹੁਣ? ਕੀ ਦੱਸਿਆ ਡਾਕਟਰ ਨੇ?
ਜਾ ਸਿਮਰ, ਤੂੰ ਅੰਦਰ ਜਾ ਕੇ ਆਰਾਮ ਕਰ ਲੈ।
ਹਾਂ ਪੈ ਜਾ ਪੁੱਤ।
ਬਾਈ ਮੈਂ ਤੈਨੂੰ ਕੁਝ ਪੁੱਛਿਆ ਸੀ, ਦੱਸਿਆ ਨਹੀਂ ਤੂੰ ਕੁਝ।
ਬਾਈ, ਤੇਰੀ ਭਾਬੀ ਨੂੰ ਬ੍ਰੇਨ ਟਿਊਮਰ ਹੈ।
ਬੇ ਉਹ ਕੀ ਹੁੰਦਾ, ਮੈਨੂੰ ਵੀ ਕੁਛ ਦੱਸ ਦੋ। ਇਹ ਕਿਹੜੀ ਨਵੀਂ ਬਿਮਾਰੀ ਹੈਗੀ? ਕੁਛ ਨਹੀਂ ਹੋਇਆ, ਕੰਮ ਕਰਨ ਦੀ ਮਾਰੀ ਕਰਦੀ ਆ।
ਬੇਬੇ ਹੁਣ ਤਾਂ ਬੱਸ ਕਰ, ਉਹ ਜ਼ਿੰਦਗੀ ਤੇ ਮੌਤ ਨਾਲ ਲੜ ਰਹੀ ਹੈ, ਉਹਨੂੰ ਦਿਮਾਗ ਦਾ ਕੈਂਸਰ ਹੈਗਾ।
ਰੱਬਾ, ਇਹ ਕੀ ਕਹਿ ਰਿਹਾ ਤੂੰ? ਹਾਏ।
ਕੋਈ ਨਾ ਬਾਈ, ਹੌਸਲਾ ਰੱਖ ਤੂੰ, ਠੀਕ ਹੋ ਜੂਗੀ ਭਾਬੀ।
ਪ੍ਰੀਤ, ਕੁਝ ਨਹੀਂ ਠੀਕ ਹੋ ਸਕਦਾ, ਡਾਕਟਰ ਕਹਿੰਦਾ ਸਿਮਰ ਥੋੜੇ ਕੁ ਦਿਨਾਂ ਦੀ ਹੈ।
ਬਾਈ ਆ ਖੜਕਾ ਕਾਹਦਾ? ਤਾਈ ਹੌਲੀ, ਕੋਈ ਨਾ।
ਸਿਮਰ, ਸਿਮਰ, ਬਾਈ ਦੇਖ ਕੀ ਹੋ ਗਿਆ ਸਿਮਰ ਨੂੰ।
ਹਾਂ ਪੁੱਤ, ਸਿਮਰਨ, ਸਿਮਰਨ
ਸਿਮਰ, ਸਿਮਰ,
ਬਾਈ ਇੱਕ ਮਿੰਟ ਬਾਈ, ਭਾਬੀ ਨਹੀਂ ਰਹੀ।
ਬੋਲਦੀ ਕਿਉਂ ਨਹੀਂ ਪੁੱਤ? ਹਾਏ
ਸਿਮਰ, ਇਹ ਨਹੀਂ ਹੋ ਸਕਦਾ ਬਾਈ।
ਆਈ ਕੀ ਹੋ ਗਿਆ ਪੁੱਤ? ਉੱਠ ਕਰ, ਉੱਠ ਕਰ, ਤੈਨੂੰ ਕੀ ਹੋ ਗਿਆ?
ਮਾਂ, ਇਹਦੀ ਜ- ਮੌਤ ਦੇ ਜ਼ਿੰਮੇਵਾਰ ਆਪਾਂ ਹੈ। ਜੇ ਆਪਾਂ ਇਹਦੀ ਤਕਲੀਫ ਨੂੰ ਸਮਝਿਆ ਹੁੰਦਾ ਤਾਂ ਨਾ ਅੱਜ ਆਹ ਕੰਮ ਨਾ ਹੁੰਦਾ। ਆਪਾਂ ਨੂੰ ਤਾਂ ਐਂ ਲੱਗਦਾ ਸੀ ਵੀ ਇਹ ਡਰਾਮਾ ਕਰਦੀ ਹੈ। ਜੇ ਇਹਦਾ ਪਹਿਲੇ ਦਿਨ ਤੋਂ ਇਹਦੀ ਤਕਲੀਫ ਨੂੰ ਸਮਝਿਆ ਹੁੰਦਾ ਤਾਂ ਇਹਦਾ ਇਲਾਜ ਕਰਾਇਆ ਹੁੰਦਾ, ਅੱਜ ਇਹ ਜਿੰਦਾ ਹੁੰਦੀ।
ਪੁੱਤ, ਮੈਂ ਕਿਹੜਾ ਇਹਨੂੰ ਪਿਆਰ ਨਹੀਂ ਸੀ ਕਰਦੀ, ਮੈਨੂੰ ਤਾਂ ਇਹ ਸੀ ਇਹ ਮੋਬਾਈਲ ਦੇਖਦੀ ਹੈਗੀ ਤਾਂ ਇਹਦਾ ਸਿਰ ਦਰਦ ਹੁੰਦਾਗਾ। ਮੈਨੂੰ ਪਿਛਲੀ ਬਿਮਾਰੀ ਦਾ ਕੀ ਪਤਾ ਸੀ ਪੁੱਤ ਵੀ ਇਹ ਦੁਨੀਆ ਤੋਂ ਹੀ ਵਗ ਜੂਗੀ।
ਦੇਖ ਲਾ ਮਾਂ, ਇਹ ਕਿੱਡੀ ਵੱਡੀ ਤਕਲੀਫ ਨੂੰ ਵਿਚਾਰੀ ਅੰਦਰੋਂ ਅੰਦਰ ਹੀ ਲਈ ਬੈਠੀ ਸੀ।
ਹਾਏ ਚੰਦਰੀਏ, ਇੱਕ ਵਾਰੀ ਤਾਂ ਦੱਸ ਦਿੰਦੀ ਮੈਨੂੰ।
ਤੁਹਾਡੇ ਵਰਗੇ ਪਤਾ ਨਹੀਂ ਕਿੰਨੇ ਕੁ ਲੋਕ ਇਹ ਗਲਤੀ ਕਰਦੇ ਨੇ ਬਾਈ। ਜਿੰਨਾ ਚਿਰ ਨੂੰਹ ਆਪਣੀ ਤਕਲੀਫ ਤੇ ਬਿਮਾਰੀ ਨੂੰ ਲੁਕੋ ਕੇ ਤੁਰੀ ਫਿਰੇ ਨਾ, ਓਨਾ ਚਿਰ ਤਾਂ ਠੀਕ ਆ ਬਾਈ, ਤੇ ਜਦੋਂ ਇਹ ਥੱਕ ਹਾਰ ਕੇ ਮੰਜੇ ਤੇ ਪੈ ਜਾਂਦੀਆਂ ਨਾ, ਤਾਂ ਤਾਈ ਆਪਾਂ ਨੂੰ ਲੱਗਦਾ ਇਹ ਡਰਾਮਾ ਕਰਦੀਆਂ ਨੇ।
ਹਾਂ ਪੁੱਤ, ਅਸੀਂ ਇਹਦੀ ਬਿਮਾਰੀ ਨੂੰ ਸਮਝੇ ਨਹੀਂ, ਤਾਂ ਹੀ ਤਾਂ ਅਸੀਂ ਇੱਥੋਂ ਤੱਕ ਪਹੁੰਚ ਗਏ, ਦੀ ਮੌਤ ਹੋ ਗਈ। ਜੇ ਅਸੀਂ ਇਹਦੀ ਬਿਮਾਰੀ ਸਮਝੇ ਹੁੰਦੀ ਤਾਂ ਕਾਹਨੂੰ ਇਹ ਮੁਸੀਬਤਾਂ ਦੇਖਣੀਆਂ ਪੈਂਦੀਆਂ।
ਸਹੀ ਗੱਲ ਹੈ ਬੇਬੇ, ਆਪਾਂ ਤਾਂ ਜਮਾਂ ਪੱਟੇ ਗਏ।
ਪੁੱਤ, ਮੈਨੂੰ ਮਾਫ ਕਰ ਦੀਂ, ਮੈਂ ਇਹਨੂੰ ਡਰਾਮੇ ਦੱਸਦੀ ਰਹੀ, ਮੈਨੂੰ ਨਹੀਂ ਸੀ ਪਤਾ ਵੀ ਇੱਥੋਂ ਤੱਕ ਗੱਲ ਪਹੁੰਚ ਜੂਗੀ।
ਬੇਬੇ, ਤੇਰਾ ਕੱਲੀ ਦਾ ਕਸੂਰ ਨਹੀਂ ਹੈ, ਕਸੂਰ ਮੇਰਾ ਵੀ ਹੈ ਤੇਰੇ ਨਾਲ।
ਤਾਈ, ਇਹ ਇਕੱਲੇ ਤੁਹਾਡੇ ਘਰ ਦੀ ਕਹਾਣੀ ਨਹੀਂ, ਇਹ ਬਹੁਤ ਘਰਾਂ ਦੀ ਕਹਾਣੀ ਆ। ਤਾਈ, ਘਰ ਦੀਆਂ ਨੂੰਹਾਂ ਦਾ ਵੀ ਕੋਈ ਨਾ ਕੋਈ ਦੁੱਖ ਸਕਦਾ ਹੈ, ਆਖਰ ਇਹ ਵੀ ਤਾਂ ਇਨਸਾਨ ਨੇ। ਬਾਈ, ਜੇ ਤੇਰੀ ਮਾਂ ਦੇ ਗੋਡੇ ਦੁਖ ਸਕਦੇ ਆ ਤਾਂ ਭਾਬੀ ਦਾ ਸਿਰ ਨਹੀਂ ਦੁਖ ਸਕਦਾ? ਬਹੁਤ ਗਲਤ ਕੀਤਾ ਤੁਸੀਂ ਦੋਨਾਂ ਨੇ, ਬਹੁਤ ਗਲਤ।
ਪੁੱਤ, ਸਾਨੂੰ ਮਾਫ ਕਰ ਦੋ ਧੀਏ, ਸਾਨੂੰ ਮਾਫ ਕਰ ਦੀ।
ਤਾਈ, ਹੁਣ ਕੋਈ ਫਾਇਦਾ ਨਹੀਂ ਮਾਫ ਦਾ। ਇਹ ਤਾਂ ਤੁਸੀਂ ਪਹਿਲਾਂ ਦੇਖਣਾ ਸੀ ਭਾਬੀ ਦੀ ਬਿਮਾਰੀ ਨੂੰ, ਜੇ ਬਿਮਾਰੀ ਸਮਝਿਆ ਹੁੰਦਾ ਤੁਸੀਂ।
ਪੁੱਤ, ਮੈਂ ਤਾਂ ਇਹਨੂੰ ਕਹਿੰਦੀ ਰਹੀ ਆ ਵੀ ਇਹਦੇ ਟੀਕਾ ਲਵਾ ਲਿਆ, ਟੀਕਾ ਲਵਾ ਲਿਆ, ਚੰਦਰੀ ਟੀਕਾ ਹੀ ਨਹੀਂ ਸੀ ਲਵਾਉਂਦੀ। ਸਾਡੇ ਕੀ ਸਾਰੇ ਦੀ ਗੱਲ ਹੈ ਪੁੱਤ।
ਆਪਾਂ ਤਾਂ ਜਮੀ ਪੱਟੇ ਗਏ ਬੇਬੇ।
ਬਾਈ, ਹੁਣ ਤਾਂ ਜਿਹੜਾ ਕੁਝ ਹੋਣਾ ਸੀ ਹੋ ਗਿਆ। ਰਿਸ਼ਤੇਦਾਰਾਂ ਨੂੰ ਫੋਨ ਕਰ ਤੇ ਆਪਦੇ ਸਹੁਰਿਆਂ ਨੂੰ ਫੋਨ ਕਰ ਦੇ ਬਾਈ, ਆ ਜਾਣਗੇ।
ਪੁੱਤ, ਅਸੀਂ ਤਾਂ ਕਿਸੇ ਨੂੰ ਫੋਨ ਕਰਨ ਜੋਗੇ ਵੀ ਨਹੀਂ ਰਹੇ, ਤੂੰ ਹੀ ਕਰਦੇ।
ਲੈ ਬਾਈ, ਤੇਰਾ ਫੋਨ ਫੜਾ ਦੇ ਮੈਨੂੰ, ਮੈਂ ਬਾਹਰ ਜਾ ਕੇ ਸਾਰਿਆਂ ਨੂੰ ਫੋਨ ਕਰ ਦਿੰਦਾ, ਤੇ ਤੁਸੀਂ ਇੰਨੇ ਪੱਲੀ ਪੁੱਲੀ ਵਿਛਾ ਲਓ ਬਾਈ ਥੱਲੇ।
ਚੱਲ ਬਾਈ ਅਨਮੋਲ, ਉੱਧਰ ਪਿਆ ਫੋਨ ਚੱਕ ਲੈ ਤੂੰ।
ਸਤਿ ਸ਼੍ਰੀ ਅਕਾਲ ਜੀ। ਹੋਪ ਸੋ ਤੁਹਾਨੂੰ ਸਾਡੀ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।
ਹਾਂਜੀ, ਹਰ ਇੱਕ ਘਰ ਦੀ ਕਹਾਣੀ ਹੁੰਦੀ ਹੈਗੀ। ਅਸੀਂ ਤਾਂ ਇੱਕ ਐਂ ਸਮਝਾਉਣਾ ਚਾਹੀਦਾ ਵੀ ਘਰ ਦੇ ਵਿੱਚ ਥਵਾਕ ਰੱਖਣਾ ਚਾਹੀਦਾ, ਨੂੰਹ ਧੀ ਦੀ ਗੌਰ ਰੱਖਣੀ ਚਾਹੀਦੀ ਆ, ਉਹਨਾਂ ਨੂੰ ਦਵਾਈ ਬੂਟੀ ਦੇਣੀ ਚਾਹੀਦੀ ਹੈਗੀ, ਉਹਨਾਂ ਦਾ ਦੁੱਖ ਸਮਝਣਾ ਚਾਹੀਦਾ। ਆਪਾਂ ਅਣਗਰਜੀ ਨਾ ਕਰੋ, ਕਿਉਂਕਿ ਆਪਾਂ ਸਾਰੇ ਪਰਿਵਾਰ ਵਾਲੇ ਆ, ਪਰਿਵਾਰ ਦੇ ਵਿੱਚ ਵਧੀਆ ਰਹੀਏ ਤਾਂ ਕੁਝ ਵਧੀਆ ਹੋ ਜਾਂਦਾ ਗਾ। ਨਹੀਂ ਤਾਂ ਜੋ ਅਸੀਂ ਵੀਡੀਓ 'ਚ ਦਿਖਾਇਆ, ਇਹ ਅਸੀਂ ਕੁਝ ਕਹਾਣੀ ਦਿਖਾਈ ਹੈ ਕੋਈ ਬੀਤੀ ਹੋਈ। ਸਤਿ ਸ਼੍ਰੀ ਅਕਾਲ।
Okay, thank you.